ਇਹ ਅਖਬਾਰ ਜਿਹੜਾ ਹੈ, ਅਖਬਾਰ ਦੀ ਖਬਰ ਹੈ, ਸੱਚੀ ਖਬਰ ਹੈ।
ਹੂੰ
ਜਿਹੜੀਆਂ ਆਪਾਂ YouTube ਪੜ੍ਹੀ ਜਾਂਦੇ ਆ, ਇਹ ਤਾਂ ਫੇਕ ਨਿਊਜ਼ ਅੱਧੀਆਂ, ਉੱਪਰ ਕੁਝ ਹੋਰ ਲਿਖਿਆ ਹੁੰਦਾ, ਅੰਦਰ ਕੁਝ ਹੋਰ ਹੁੰਦਾ।
ਹੂੰ ਹੂੰ
ਇਹ ਨਿਊਜ਼ਾਂ ਥੋੜ੍ਹੀਆਂ, ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਲੋਕਾਂ।
ਕਿੰਨਾ ਕੁ ਕਿੰਨਾ ਕੁ ਔਖਾ ਹੁੰਦਾ ਇੱਕ ਤਾਂ ਘਰ ਘਰ ਤੱਕ ਅਖਬਾਰ ਪਹੁੰਚਾਉਣਾ ਹੈ, ਅਤੇ ਫਿਰ ਜਦੋਂ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਵੀ ਇੱਕ ਮਹੀਨਾ ਅਖਬਾਰ ਦੇਣ ਤੋਂ ਬਾਅਦ ਲੋਕ ਪੈਸੇ ਦੇਣ ਤੋਂ ਕਤਰਾਉਂਦੇ ਆ, ਕਹਿੰਦੇ ਯਾਰ ਤੁਹਾਡਾ ਤਾਂ ਅਖਬਾਰ ਹੀ ਨਹੀਂ ਆਇਆ।
ਨਹੀਂ, ਜੇ ਜੇ ਜਾਂਦੇ ਆ ਪੈਸੇ ਲੈਣ ਵਾਸਤੇ, ਕਹੂੰਗੇ ਜੀ ਅੱਜ ਅੱਜ ਨਹੀਂ ਹੈਗਾ, ਕੱਲ੍ਹ ਨੂੰ ਆ ਜਾਓ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਆ ਜਾਓ। ਉਹ ਬੰਦਾ ਤੰਗ ਹੋ ਜਾਂਦਾ। ਜੇ ਉਹਨੂੰ ਟਾਈਮ 'ਤੇ ਪੈਸੇ ਨਹੀਂ ਮਿਲੇ, ਪੈਸੇ ਮੇਰੇ ਕੋਲ ਜਮ੍ਹਾਂ ਨਹੀਂ ਕਰਕੇ, ਅਸੀਂ ਜਮ੍ਹਾਂ ਕਰਦੇ, ਅਖਬਾਰ 'ਤੇ ਜਮ੍ਹਾਂ ਕਰਨੇ, ਏਜੰਸੀਆਂ ਬੰਦ, ਪੇਪਰ ਬੰਦ ਕਰਨੀਆਂ
ਹੂੰ ਔਖਾ ਤਾਂ ਬਹੁਤ ਆ ਤੁਹਾਡਾ ਕੰਮ ਜਿਹੜਾ ਹੈ।
ਹੈ। ਮੀਂਹ ਜਾਵੇ, ਹਨੇਰੀ ਜਾਏ, ਬ- ਸਰਦੀ ਹੋਏ, ਗਰਮੀ ਹੋਏ, ਜਾਣਾ ਹੀ ਪੈਣਾ ਉਰੇ, ਸਾਨੂੰ ਆਉਣਾ ਹੀ ਪੈਣਾ ਇੱਥੇ ਸਵੇਰੇ।
ਹੂੰ ਹੂੰ ਹੂੰ
ਛੁੱਟੀ ਕੋਈ ਨਹੀਂ ਹੈ ਸਾਨੂੰ।
ਨੇ ਹਾਂ
ਛੁੱਟੀ ਕੋਈ ਨਹੀਂ ਹੈਗੀ ਸਾਨੂੰ, ਟਾਈਮ ਪਰ ਆਉਣਾ, ਟਾਈਮ ਪਰ ਕੰਮ ਕਰਨਾ ਹੀ ਪੈਣਾ।
ਹਾਂ ਹੂੰ ਸਾਡੇ ਨਾਲ ਨਿਖਿਲ ਜੀ ਵੀ।
ਰੇ ਦੇਗਾ ਟਾਈਮ ਪਰ।
ਨਿਖਿਲ ਜੀ, ਚਾਹੇ ਹਨੇਰੀ ਆ ਜਾਵੇ, ਚਾਹੇ ਝੱਖੜ ਆ ਜਾਵੇ, ਜਾਂਦੇ।